ਤੁਸੀਂ ਜਿਹੜੇ ਇਨਵਾਇਰਮੈਂਟ ਮੁੱਦਿਆਂ 'ਤੇ ਬੋਲਦੇ ਹੋ ਹੈ ਨਾ, ਪਰ ਜਿਹੜਾ ਕਿਸਾਨ ਹੈ, ਪੰਜਾਬ 'ਚ ਕਿਸਾਨ ਹੈ, ਉਹ ਪਰਾਲੀ ਵੀ ਜਾਲਦਾ ਅਤੇ ਜਿਹੜੇ ਪੈਸਟੀਸਾਈਡ ਆ, ਹਰਬੀਸਾਈਡ ਆ, ਉਹ ਵੀ ਵਰਤਦੇ ਨੇ ਅਤੇ ਉਹ ਨਹੀਂ ਇਨਵਾਇਰਮੈਂਟ ਨੂੰ ਇਫੈਕਟ ਕਰਦੇ?
ਹੂੰ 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 ਨਹੀਂ ਕਰਦੇ, ਉਹ 4.5 ਹਾਫ ਪਰਸੈਂਟ ਉਹ ਕਰਦੇ ਨੇ, ਹੁੰਦਾ ਉਹਦੇ ਨਾਲ 4.5% ਯੋਗਦਾਨ ਉਹਨਾਂ ਦਾ ਵੀ ਹੈਗਾ ਜੀ।
ਹਾਂਜੀ। ਹੂੰ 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 ਅਤੇ ਕਿਸਾਨਾਂ ਨੂੰ ਤੁਸੀਂ ਕਹਿਣਾ ਚਾਹੋਗੇ ਕੁਛ ਵੀ ਇਹਨਾਂ ਨੂੰ ਰੋਕਥਾਮ ਕਰੀ ਜਾਵੇ ਜਾਂ ਕੋਈ ਹੋਰ ਤਰੀਕਾ ਅਪਣਾਇਆ ਜਾਵੇ ਜਿਹਨਾਂ ਨਾਲ ਆਪਣਾ ਪੋਲਿਊਸ਼ਨ ਘੱਟ ਸਕੇ?
ਜੇ ਪੰਜਾਬ ਦਾ ਕਿਸਾਨ ਪਰਾਲੀ ਫੂਕਣ ਤੋਂ ਪਿੱਛੇ ਮੁੜਦਾ ਜਾਂ ਆਹ ਫਸਲੀ ਵਿਭਿੰਨਤਾ ਤੋਂ ਬਾਹਰ ਰਹਿੰਦਾ, ਤਾਂ ਮੇਰੇ ਖਿਆਲ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਆਤਮ ਹੱਤਿਆ ਦੀ ਦਰ ਵੱਧ ਜੂਗੀ
ਹੂੰ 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 ਜੇ
ਜੇ ਉਹਨੂੰ ਇਹ ਪੂਰਾ ਸਮਾਧਾਨ ਨਹੀਂ ਮਿਲਦਾ ਇਸ ਚੀਜ਼ ਦਾ।
ਇਹ ਸਮਝਾ ਨਹੀਂ ਮਿਲਦਾ।
ਹਾਂਜੀ, ਜੇ ਉਹ ਪਰਾਲੀ ਫੂਕਣ ਤੋਂ ਹਟ ਜਾਂਦਾ ਜਾਂ ਹੋਰ ਚੀਜ਼ਾਂ ਦਾ।
ਅੱਛਾ। ਹੂੰ
ਚਲੋ ਹੁਣ ਤਾਂ ਬਹੁਤ ਪ੍ਰਬੰਧ ਹੋ ਵੀ ਗਏ, ਬਹੁਤ ਘੱਟ ਇਸ ਵਾਰ ਤਾਂ ਬਹੁਤ ਐਪਰੀਸ਼ੀਏਟ ਕਰਨੀ ਬਣਦੀ ਹੈ ਕਿਸਾਨਾਂ ਨੂੰ, ਪਰ ਉਹ ਹੁਣ ਕਰੇ ਕਿਆ ਜੀ, ਜਾਵੇ ਕਿੱਥੇ ਫਰਟੀਲਾਈਜ਼ਰ, ਹੋਰ ਕਰੇ ਕਿਆ ਜੀ, ਪੈਸਟੀਸਾਈਡ ਕਿਵੇਂ ਕਰੇ, ਬਿਮਾਰੀ ਪੈ ਗਈ ਜੀ ਹੁਣ।
ਹੂੰ ਹਾਂਜੀ। ਹੂੰ ਹੂੰ
ਹੁਣ ਚਿੱਟੀ ਸੁੰਡੀ ਦਾ ਅਸਰ ਲੱਭਦੇ ਲੱਭਦੇ ਹੁਣ ਗੁਲਾਬੀ ਸੁੰਡੀ ਪੈਣ ਲੱਗੀ ਨਰਮੇ ਨੂੰ, ਨਰਮਾ ਖਤਮ ਹੀ ਕਰਤਾ ਉਹਨਾਂ ਨੇ, ਕਿੰਨਾ ਰਕਬਾ ਘੱਟ ਗਿਆ ਜੀ।
ਹੂੰ
ਫਿਰ ਪਿੱਛੇ ਜੀ MSP ਕਹਿ ਤਾ ਵੀ ਦਾਲਾਂ 'ਤੇ ਦਿੱਤੀ ਜਾਊਗੀ, ਹਰੀ ਮੂੰਗੀ 'ਤੇ ਮਿਲੂਗੀ, ਉਹ ਦਿੱਤੀ ਨਹੀਂ ਹੈਗੀ।
ਹੂੰ ਪਰ ਜਿਹੜੇ ਐਗਰੀਕਲਚਰ ਦੇ ਸਾਇੰਟਿਸਟ ਨੇ, ਉਹ ਤਾਂ ਇਸ ਤਰੀਕੇ ਨਾਲ ਕਹਿ ਰਹੇ ਨੇ ਵੀ ਜਿਹੜਾ ਪੰਜਾਬ ਦਾ ਕਿਸਾਨ ਆ, ਉਹ ਦੋਹੇ ਫਸਲਾਂ ਪਰ ਜ਼ਿਆਦਾ ਜ਼ੋਰ ਦਿੰਦਾ, ਕਣਕ ਅਤੇ ਜੀਰੀ।
ਕਿਸਾਨ ਜਾਵੇ ਕਿੱਥੇ ਜੀ? ਹੂੰ ਹੂੰ
ਜੇ ਇਹ ਪੈਟਰਨ ਨੂੰ ਆਪਾਂ ਚੇਂਜ ਕਰੀਏ ਤਾਂ ਕਿਤੇ ਨਾ ਕਿਤੇ ਸੁਧਾਰ ਹੋਰ ਵੀ ਹੋ ਸਕਦਾ। ਦਾਲਾਂ ਨੇ ਜਾਂ ਹੋਰ ਕੋਈ ਫਸਲਾਂ ਨੇ, ਜਿਹੜੇ ਬਲਬਿਕ ਕ੍ਰੋਪਸ ਹੋ ਗਏ, ਅਤੇ ਉਸ ਤਰ੍ਹਾਂ ਦਾ ਪੈਟਰਨ ਯੂਜ਼ ਕਰ ਸਕਦਾ ਅਤੇ ਕਿਤੇ ਨਾ ਕਿਤੇ ਫਰਕ ਪੈ ਸਕਦਾ ਜਿਹੜੀ ਹੋਰ ਹਾਈ ਯੀਲਡ ਵਾਲੀਆਂ ਫਸਲਾਂ ਨੇ।
ਮਾਰਕੀਟ ਅਵੇਲੇਬਲ ਨਹੀਂ ਹੈ ਜੀ, ਜਾਂ ਤਾਂ ਹੋਵੇ ਨਾ ਉਹਦਾ ਮੰਡੀਕਰਨ ਤਾਂ ਹੋਵੇ ਨਾ।
ਹੂੰ ਮੰਡੀਕਰਨ ਹੋਵੇ।
ਹੁਣ ਦਾਲਾਂ ਹੋਣ, ਸਾਡਾ ਦੇਸ਼ ਤਕਰੀਬਨ ਪਿੱਛੇ ਜੇ 55,000 ਕਰੋੜ ਦੀਆਂ ਦਾਲਾਂ ਇਕੱਲੇ ਕੈਨੇਡਾ ਤੋਂ ਖਰੀਦੀਆਂ ਗਈਆਂ, ਅਤੇ ਜੇ ਉਹੀ 55,000 ਕਰੋੜ ਰੁਪਈਆ MSP ਦੇ ਨਾਲ ਸਾਡੇ ਕਿਸਾਨਾਂ ਨੂੰ ਮਿਲਦਾ, ਤਾਂ ਮੇਰੇ ਖਿਆਲ ਦੇ ਵਿੱਚ ਉਹੀ ਮੂੰਗੀ ਦੀ ਦਾਲ ਇਹਨਾਂ ਨੇ ਉਰੇ ਬੀਜ ਲੈਣੀ ਸੀਗੀ, ਮਸਰੀ ਦਾਲ ਪੈਦਾ ਕਰ ਦੇਣੀ ਸੀਗੀ।
ਹੂੰ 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 ਹੂੰ
ਥੋੜ੍ਹੀ ਬਹੁਤੀ ਮਹਿੰਗੀ ਪੈ ਜਾਂਦੀ, ਪਰ ਇੱਕ ਜਿਹੜੀ ਫਸਲ ਵਿਭਿੰਨਤਾ ਦੀ ਆਪਾਂ ਸਲੋਗਨ ਦਿੰਦੇ ਹਾਂ, ਉਹਦੇ ਵਿੱਚ ਤਾਂ ਆਉਂਦਾ ਨਾ ਕੁਝ।
ਹੂੰ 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 ਮੰਡੀਕਰਨ ਨਹੀਂ।
ਮੰਡੀਕਰਨ ਨਹੀਂ ਹੈਗਾ ਜੀ, ਮੰਡੀਕਰਨ ਨਹੀਂ ਹੈਗਾ। ਦਾਲਾਂ ਦੀ ਮੰਡੀ ਕਿੱਥੇ ਹੈ ਜੀ ਸਾਡੇ ਇੱਥੇ, ਕਿੱਥੇ ਫਿਰੂਗਾ?
ਹੂੰ
ਆ ਪਿੱਛੇ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਵੀ ਮੈਂ ਖਰੀਦੂੰਗਾ, ਫਿਰ MSP 'ਤੇ ਖਰੀਦੀ ਨਹੀਂ ਗਈ ਜੀ।
ਹੂੰ ਮਤਲਬ ਜੇ ਕੋਈ ਕਿਸਾਨ ਦਾਲ ਉਗਾ ਵੀ ਲਵੇ ਜਾਂ ਕੋਈ ਹੋਰ ਸਬਜ਼ੀਆਂ ਉਗਾ ਲਵੇ ਤਾਂ ਉਹ ਆਪਣਾ ਬੋਰੀਆ ਬਿਸਤਰਾ ਚੱਕ ਕੇ ਦੂਰ ਦੂਰ ਉਹਨੂੰ ਭਟਕਣਾ ਪਊਗਾ।
ਨਹੀਂ, ਮੰਡੀਕਰਨ ਹੋਣਾ ਹੀ ਨਹੀਂ ਜੀ, ਵਪਾਰੀ ਲੁੱਟਦਾ ਜੀ।
ਹੋਣਾ ਨਹੀਂ। ਹੂੰ
ਵਪਾਰੀ ਹੈ ਜਿਹੜਾ, ਉਹਨੇ ਲੁੱਟਣਾ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ, ਜਿਹੜਾ ਜ਼ਿਮੀਂਦਾਰ ਜਾਂ ਜਿਹੜਾ ਕੋਈ ਕਿਸਾਨ ਕਣਕ ਪੈਦਾ ਕਰਦਾ,
ਹੂੰ ਹੂੰ ਹੂੰ
ਉਹ 1 ਕਿੱਲੋ ਕਣਕ ਕਿੰਨੇ ਦੀ ਜੀ? 27, 28, 29, 30 ਰੁਪਏ।
ਹੂੰ ਹੂੰ
ਠੀਕ ਹੈ ਜੀ। ਆਫ ਸੀਜ਼ਨ ਵਿੱਚ ਜਾ ਕੇ 30, 31, 32 ਰੁਪਏ, ਆਟਾ 35 ਰੁਪਏ ਕਿੱਲੋ ਤੱਕ ਵੇਚ ਦੂਗਾ।
ਜੀ।
ਠੀਕ ਹੈ ਜੀ। ਉਸੇ ਕਣਕ ਦਾ 1 ਕਿੱਲੋ ਕਣਕ ਦਾ 950 ਗ੍ਰਾਮ ਦਲੀਆ 65 ਰੁਪਏ, 70 ਰੁਪਏ।
ਹੂੰ
ਉਹ ਕਿਉਂ ਆ ਫਰਕ? ਇਹ ਸੋਚਣ ਵਾਲੀ ਗੱਲ ਹੈ ਨਾ। ਕਾਰਨ ਉਹਦਾ ਕੀ ਹੈ ਵੀ ਜਿਹੜਾ ਤਾਂ ਕਿਸਾਨ ਪੈਦਾ ਕਰ ਰਿਹਾ, ਉਹਦਾ ਜਿਹੜਾ ਮੁੱਲ ਆ ਉਹ ਤੈਅ ਕਰਨੇ ਦੀ ਜਿਹੜੀ ਤਾਕਤ ਹੈ, ਉਹ ਤੈਅ ਕਰਨੇ ਦੀ ਜਿਹੜੀ ਸਮਰੱਥਾ ਹੈ, ਜਾਂ ਉਹ ਤੈਅ ਕਰਨੇ ਦਾ ਜਿਹਦੇ ਕੋਲ ਅਧਿਕਾਰ ਹੈ, ਉਹ ਦੂਜਾ। ਤੇ ਜਿਹੜਾ ਵਪਾਰੀ 950 ਗ੍ਰਾਮ ਨੂੰ ਕਈ ਗੁਣਾ ਵਧਾ ਕੇ ਵੇਚ ਦਿੰਦਾ, ਉਹਦੇ ਕੋਲ ਉਹਦਾ ਮੁੱਲ ਤੈਅ ਕਰਨ ਦਾ ਹੱਕ ਕਿਹਦੇ ਕੋਲ? ਉਹਦੇ ਆਪ ਕੋਲ ਆ, ਵਪਾਰੀ ਦੇ ਕੋਲ ਆ। ਹੁਣ ਆਪਾਂ ਲੇਜ਼ ਖਰੀਦਦੇ ਹਾਂ, ਚਿਪਸ ਖਰੀਦਦੇ ਹਾਂ, ਕਿੰਨਾ ਹੁੰਦਾ ਜੀ? 35 ਗ੍ਰਾਮ, 40 ਗ੍ਰਾਮ, 50 ਗ੍ਰਾਮ ਤੇ ਕਿੰਨੇ ਦਾ ਮਿਲਦਾ?
ਜੀ।
20 ਰੁਪਏ ਦਾ ਜੀ ਇੱਕ ਆਲੂ। ਤੇ ਜਦੋਂ ਕਿਸਾਨ ਨੇ ਵੇਚਣਾ ਫਿਰ 2 ਰੁਪਏ ਕਿਲੋ।
2 ਰੁਪਏ ਕਿਲੋ। ਮਤਲਬ ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਕਿਸਾਨ ਮਜਬੂਰ ਹੋ ਕੇ ਕਰਦਾ।
ਹਾਂਜੀ, ਮਜਬੂਰ ਹੋ ਕੇ ਕਰਦਾ।
ਮਜਬੂਰੀ ਹੈ ਉਹਦੀ ਕਰਨ ਦੀ, ਉਹਦੇ ਕੋਲ ਕੋਈ ਹੱਲ ਨਹੀਂ।
ਉਹਦੇ ਕੋਲ ਤਾਕਤ ਨਹੀਂ ਹੈ ਜੀ। ਨਹੀਂ, ਉਹਦੇ ਕੋਲ ਤਾਕਤ ਨਹੀਂ ਜੀ। ਹੱਲ ਹੈਗੇ ਆ, ਦੇਖੋ ਹੱਲ ਹੈਗੇ ਆ, ਹੱਲ ਹੈਗੇ ਆ।
ਹੂੰ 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 ਹੂੰ
ਜੇ ਕਿਸਾਨ ਨੂੰ ਉਹਦੀ ਫਸਲ ਦਾ ਆਪ ਮੁੱਲ ਤੈਅ ਕਰਨ ਦੀ ਤਾਕਤ ਦਿੱਤੀ ਜਾਵੇ, ਉਹਨੂੰ ਕੀਤਾ ਜਾਵੇ ਵੀ ਤੂੰ ਆਪਣੀ ਫਸਲ ਦਾ ਆਪ ਮੁੱਲ ਤੈਅ ਕਰਨਾ, ਫਿਰ ਤਾਂ ਕੁਛ ਨਾ ਕੁਛ ਤਰੱਕੀ ਹੋ ਜੂ।
ਹੂੰ
ਤੇ ਆ ਜਿਹੜੀ ਰਵਾਇਤੀ ਫਸਲਾਂ ਵੀ ਤੁਸੀਂ ਪਹਿਲਾਂ ਗੱਲ ਕੀਤੀ ਵੀ ਇਹਨਾਂ ਦੋਨਾਂ ਤੇ ਲੱਗਿਆ ਫਸਲ ਵਿਭਿੰਨਤਾ 'ਚ ਕਿਉਂ ਨਹੀਂ ਆਉਂਦਾ ਹੈਗਾ ਕਿਸਾਨ।
ਹੂੰ
ਹੁਣ ਜੇ ਉਹਨੂੰ ਸਮਰਥਨ ਮੁੱਲ ਦੋ ਫਸਲਾਂ ਤੇ ਮਿਲਦਾ, ਮੰਡੀ ਕਰਨੇ ਦੋ ਫਸਲਾਂ ਦਾ, ਤੀਜੀ ਦਾ ਹੈ ਹੀ ਨਹੀਂ ਜੀ।
ਹੂੰ ਹੂੰ
ਠੀਕ ਹੈ ਨਾ ਜੀ ਗੱਲ? ਆਈ ਨਹੀਂ ਫਿਰ ਜਾਊਗਾ ਕਿੱਥੇ ਜੀ? ਬੱਚੇ ਵੀ ਪਾਲਣੇ ਆ, ਉਹਨੇ ਜ਼ਿੰਦਗੀ ਵੀ ਕੱਢਣੀ ਆ, ਉਹਦੇ ਕੋਲ ਹੋਰ ਕੋਈ ਕੰਮ ਨਹੀਂ ਹੈਗਾ ਜੀ।
ਹੂੰ
ਸਾਰਾ ਟੱਬਰ ਤਾਂ ਇਸ ਕੰਮ ਦੇ ਵਿੱਚ ਲੱਗਿਆ ਹੋਇਆ, ਸਾਰੇ ਪਰਿਵਾਰਕ ਮੈਂਬਰ ਤਾਂ ਕੋਈ ਰੋਟੀ ਪਕਾਉਣ ਦੇ ਵਿੱਚ ਲੱਗਿਆ ਹੋਇਆ, ਕੋਈ ਪਸ਼ੂਆਂ ਨੂੰ ਸਾਂਭਣ ਲੱਗਿਆ ਹੋਇਆ, ਕੋਈ ਦੁੱਧ ਪਾਉਣ ਗਿਆ ਹੋਇਆ, ਕੋਈ ਪੱਠੇ ਵੱਢਣ ਗਿਆ ਹੋਇਆ, ਕੋਈ ਦਿਹਾੜੀ ਕਰਦਾ, ਕੋਈ ਖੂੰਜੇ ਲਾਉਣ ਗਿਆ। ਸਾਰਾ ਟੱਬਰ ਲੱਗ ਕੇ ਵੀ ਗਰੀਬ ਦਾ ਗਰੀਬ ਹੈ। ਫਿਰ ਉਹ ਮੋਟਰ ਵਾਲੇ ਕੋਠੇ ਦੇ ਵਿੱਚ ਫਾਂਸੀ ਦਾ ਫੰਦਾ ਪਿਆ ਹੁੰਦਾ, ਰੱਸਾ ਪਿਆ ਹੁੰਦਾ, ਫਿਰ ਉਹ ਲਪੇਟਣ ਵਾਸਤੇ ਮਜਬੂਰ ਹੈ।
ਹੂੰ ਹੂੰ।
ਮਤਲਬ ਇਹ ਹੈ ਵੀ ਉਹਨੂੰ ਮੁੱਲ ਤੈਅ ਕਰਨ ਦੀ ਤਾਕਤ ਨਹੀਂ ਹੈਗੀ ਉਹਦੇ ਕੋਲ, ਵਪਾਰੀ ਵਰਗ ਦੇ ਕੋਲ ਉਹਨਾਂ ਦੀ ਪ੍ਰੋਡਕਟ ਦਾ, ਆਪਣੀ ਪ੍ਰੋਡਕਟ ਦਾ, ਆਪਣੀ ਜਿਹੜੀ ਵੀ ਚੀਜ਼ ਉਹ ਬਣਾਉਂਦੇ ਨੇ ਉਹਦਾ ਮੁੱਲ ਤੈਅ ਕਰਨ ਦਾ ਹੱਕ ਉਹਨਾਂ ਦੇ ਕੋਲ ਆਪਣੇ ਕੋਲ ਹੈ ਜੀ।
ਜੇ ਉਹਨਾਂ ਨੂੰ ਕੋਈ ਨਵਾਂ ਤਰੀਕਾ ਇੱਦਾਂ ਦਾ ਸਿਖਾਇਆ ਜਾਵੇ ਤਾਂ ਉਹ ਕਰ ਸਕਦੇ ਨੇ, ਕਰ ਸਕਦੀ ਹੈ।
ਹਾਂ, ਸਰਕਾਰ ਕਰ ਸਕਦੀ ਹੈ, ਸਰਕਾਰ ਕਰ ਸਕਦੀ ਹੈ ਜੇ ਉਹ ਮੰਨੇ ਵੀ ਅਸੀਂ ਕਿਸਾਨੀ ਨੂੰ ਇਸ ਦਲਦਲ ਦੇ ਵਿੱਚੋਂ ਕੱਢਣਾ।
ਜੇ ਮੰਨੇ। ਹੂੰ
ਕਾਰਪੋਰੇਟ ਦਾ ਤਾਂ ਬਾਈ ਜੀ ਜਿਹੜਾ ਕਰਜ਼ਾ ਉਹ ਵੀ ਮਾਫ ਹੋ ਜਾਂਦਾ, ਤੇ ਕੁਰਕੀਆਂ ਤਾਂ ਕਿਸਾਨਾਂ ਦੀ ਹੁੰਦੀਆਂ ਨੇ ਜੀ, ਕਾਰਪੋਰੇਟ ਦੀ ਤਾਂ ਕੁਰਕੀ ਵੀ ਨਹੀਂ ਹੁੰਦੀ ਜੀ।
ਹੂੰ ਜੀ।
ਲੇਕਿਨ ਜਲੂਸ ਤਾਂ ਸਾਡੇ ਕਿਸਾਨਾਂ ਦਾ ਕੱਢਿਆ ਜਾਂਦਾ, ਫੋਟੋਆਂ ਲਾ ਲਾ ਕੇ ਨੋਟਿਸ ਬੋਰਡ ਲਾਈ ਜਾਂਦੇ ਆ, ਅਦਾਲਤਾਂ ਮੂਹਰੇ ਲੱਗਦੇ ਆ, SDM ਦਫ਼ਤਰ, ਤਹਿਸੀਲ ਦਾ ਦਫ਼ਤਰ ਦੇ ਮੂਹਰੇ ਲੱਗਦੀਆਂ, ਪਿੰਡਾਂ ਦੇ ਗੁਰਦੁਆਰਾ ਸਾਹਿਬ ਦੇ ਮੂਹਰੇ ਲੱਗ ਜਾਂਦੇ ਨੇ, ਫਿਰ ਮੁਨਿਆਦੀ ਹੁੰਦੀ ਆ, ਢੋਲ ਢਮੱਕੇ ਨਾਲ ਦੱਸਿਆ ਜਾਂਦਾ ਜੀ, ਫਿਰ ਬੋਲੀਆਂ ਹੁੰਦੀਆਂ ਨੇ।
ਹੂੰ ਹੂੰ ਹੂੰ।
ਉਹ ਤਾਂ ਸਾਡੇ ਲੋਕਾਂ ਦਾ ਕੀਤਾ ਜਾਂਦਾ ਜੀ, ਬੜੇ ਲੋਕਾਂ ਦਾ ਕਾਹਨੂੰ ਹੁੰਦਾ ਜੀ।